ਬਠਿੰਡਾ ਦੀ ਉੜੀਆ ਕਲੋਨੀ ਵਿੱਚ ਅੱਜ ਰਾਤੀ ਕਰੀਬ 1 ਵਜੇ ਅੱਗ ਲੱਗ ਗਈ, ਜਿਸ ਕਾਰਨ ਗਰੀਬ ਦਿਹਾੜੀਦਾਰ ਪਰਿਵਾਰ ਦੀ ਝੁੱਗੀ ਸੜ ਗਈ ਅਤੇ ਉਸ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਨੇ ਸੁੱਤੇ ਪਏ ਆਪਣੇ ਬੱਚਿਆਂ ਨੂੰ ਬੜੀ ਮੁਸ਼ਕਲ ਨਾਲ ਬਚਾਇਆ। ਇੱਕ ਬੱਕਰੀ ਵੀ ਅੱਗ ਲੱਗਣ ਕਾਰਨ ਮਰ ਗਈ ਅਤੇ ਕੁਝ ਬੱਕਰੀਆਂ ਝੁਲਸੀਆਂ ਗਈਆਂ। ਉਹਨਾਂ ਦੇ ਸਿਰ ਪਾਏ ਹੋਏ ਕੱਪੜੇ ਹੀ ਬਚੇ ਹਨ, ਬਾਕੀ ਸਭ ਕੁਝ ਸੜ ਕੇ ਰਾਖ ਹੋ ਗਿਆ। ਦੱਸ ਦਈਏ ਕਿ ਪਿਛਲੇ ਸਾਲ ਵੀ ਇਸੇ ਕਲੋਨੀ ਵਿੱਚ ਅੱਗ ਲੱਗ ਗਈ ਸੀ, ਜਿਸ ਕਾਰਨ ਤਕਰੀਬਨ ਦਰਜਨ ਤੋਂ ਵੱਧ ਝੁੱਗੀਆਂ ਸੜ ਗਈਆਂ ਸਨ। ਕਿਉਂਕਿ ਇਸ ਕਲੋਨੀ ਨੂੰ ਗੱਡੀ ਆਉਣ ਦਾ ਕੋਈ ਰਸਤਾ ਨਹੀਂ, ਸਿਰਫ 4 ਫੁੱਟ ਦਾ ਪੁਲ ਬਣਿਆ ਹੋਇਆ ਹੈ, ਜਿੱਥੋਂ ਦੀ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਲੰਘ ਸਕਦੀ, ਜਿਸ ਕਾਰਨ ਅੱਗ ਬੁਝਾਉਣ ਵਿੱਚ ਵੀ ਦੇਰੀ ਹੋਈ ਹੈ। ਜੇ ਗੱਡੀ ਕਲੋਨੀ ਵਿੱਚ ਆਉਂਦੀ ਹੁੰਦੀ, ਅੱਗ 'ਤੇ ਜਲਦੀ ਕਾਬੂ ਪਾਇਆ ਜਾ ਸਕਦਾ ਸੀ ਅਤੇ ਨੁਕਸਾਨ ਹੋਣ ਤੋਂ ਵੀ ਬਚਾਅ ਹੋ ਸਕਦਾ ਸੀ। ਪਿਛਲੇ ਸਾਲ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੇੜੇ ਨਾ ਆਉਣ ਕਾਰਨ ਕਈ ਝੁੱਗੀਆਂ ਸੜ ਕੇ ਰਾਖ ਹੋ ਗਈਆਂ ਸਨ।
कैसे लगे फिर?
पता नहीं लगा, रात में लगा जी, हम सो रहे थे जी। जब सेका लगा तब फिर हल्ला मारे, सब आवन गवान आके इकट्ठा हुए, बताए।
ਜੀ, ਕੀ ਨਾਮ ਹੈ ਤੇ ਕੀ ਹੋਇਆ ਅੱਜ?
प्रेमचंद जी।
ਕਿਵੇਂ ਅੱਗ ਕਿਵੇਂ ਲੱਗ ਗਈ ਤੁਹਾਡੇ ਇਧਰ?
और रात लगी, पता नहीं चला जी।
अच्छा।
हाँ जी।
क्या क्या नुकसान हो गया फिर?
नुकसान यही सब जला मचा हुआ है जी। हाँ, दिखाई रहा है, मंजा, बिस्तरे, साइकिल, बकरियाँ, खाने पीने वाला सामान यही सब।
वो जानवर का तो बकरी भी रखे हुए थे, वो भी आग लग गई।
हाँ, वो सेक लग गया उसको भी।
साइकिल भी जल गया।
हाँ, ये दिखाई रहा है सब।
ਭੈਣ ਜੀ, ਕੀ ਨਾਮ ਆ?
जी, सीमा देवी।
ਹਾਂ, ਕੀ ਹੋਇਆ ਇਧਰ ਅੱਜ?
जी, रात में हम लोग सो रहे थे सारे बच्चे लेके, आग लग गई। 1 बजे आग लगी थी, खूब सेक मारने लगा था, हमारा लोग का आँखें खुला, तब उठे थे, बच्चे लेके भागे थे, सामान सारा जल गया, सो हो गया। पांच बच्चे थे, वो बच्चे उच्चे सारे पांचों जने भागे थे अपना, जो सारा कुछ सामान था वो सारा सर जल के स्वाहा हो गया, केवल जान जान बचा हुआ है बस सारा कुछ।
और बकरी भी कहते जल के सुआह।
बकरियां तो बचा लिए, मगर अब देख तो क्या बचता है कि नहीं बचता है भाई, मरी नहीं है अभी तो।
अब देखो क्या होता है।
क्या मांग करते हो प्रशासन से?
मांग तो करते हैं, हमारे लोग को थोड़ा मदद कुछ कर दे, बच्चे के खाने पीने की व्यवस्था कर दे कुछ।
तो राशन पानी भी सब जल गया?
राशन पानी भी कुछ व्यवस्था करते हैं खाने पीने बच्चे को।
क्या काम करते घर वाले?
दिहाड़ी करते हैं जी। साइकिल वाइकिल सारा कुछ जल गया, अब कैसे जाएंगे दिहाड़ी करने?
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕਿਹੜੀ ਕਲੋਨੀ ਆ ਇਹ?
ਇਹ ਉੜੀਆ ਕਲੋਨੀ ਹੈ ਜੀ, ਨਾਮ ਮੇਰਾ ਗਗਨਦੀਪ ਹੈ। ਤੇ ਇਹ 1 ਵਜੇ ਸਹੀ ਅੱਗ ਲੱਗੀ ਹੈ ਜੀ ਰਾਤ। ਸਾਨੂੰ ਇਹ ਸੁੱਤੇ ਪਏ ਸੀ ਸਾਰੇ, ਸਾਰੇ ਇੱਕਦਮ ਭੱਜੇ, ਸਾਰਿਆਂ ਨੇ ਭਜਾਈ। ਫਾਇਰ ਗੇਟ ਦੀ ਗੱਡੀ ਅੱਧੇ ਘੰਟੇ ਬਾਅਦ ਆਈ ਜੀ ਸਾਡੇ ਕੋਲੇ। ਇੰਨਾ ਨੁਕਸਾਨ ਕਾਫੀ ਹੋ ਗਿਆ, ਬੱਚੇ ਵੀ ਵਿਚਾਰੇ ਬਚਾਏ ਅਸੀਂ। ਰਾਸ਼ਨ ਪਾਣੀ ਸਾਰਾ ਮਚੇ, ਕੱਪੜੇ ਲੀੜੇ ਜਿਹੜਾ ਵੀ ਨੁਕਸਾਨ ਹੋਇਆ ਇਹਨਾਂ ਨੂੰ ਬਾਹਲਾ ਹੋ ਗਿਆ ਨੁਕਸਾਨ। ਗਰੀਬ ਬੰਦੇ ਹੁਣ ਕਿੱਥੋਂ ਲੈ ਕਰਨਗੇ? ਇਹ ਦਿਹਾੜੀ ਵਾਲੇ ਬੰਦੇ ਆ।
ਸਾਈਕਲ ਵੀ ਮੱਚ ਗਿਆ?
ਸਾਈਕਲ ਵੀ ਮੱਚ ਗਿਆ ਇਹਨਾਂ ਦਾ ਜੀ, ਸਾਰਾ ਕੁਝ ਹੀ ਮੱਚ ਗਿਆ। ਬੱਕਰੀਆਂ ਵੀ ਬਚ ਗਈ ਇਹਨਾਂ ਦੀ, ਇੱਕ ਬੱਕਰੀ ਵੀ ਮਰ ਗਈ ਤਾਂ ਕਰਕੇ ਜੀ।
ਅੱਛਾ, ਬੱਕਰੀ ਮੱਚ ਗਈ ਵਿੱਚ?
ਹਾਂ, ਇੱਕ ਉਹ ਦੱਬਿਆ ਜੀ। ਔਰ ਇੱਕ ਆਹ ਬਾਹਲਾ ਨੁਕਸਾਨ ਹੋਇਆ ਜੀ ਇਹਨਾਂ ਦਾ। ਇੱਕ ਸਾਡਾ ਪੁਲ ਪਾਸ ਹੋਇਆ ਪਿਆ ਉੜਿਆ ਕੋਲੋਂ, 2 ਮਹੀਨੇ ਹੋ ਗਏ, ਸਰਕਾਰ ਉਹਨੂੰ ਬਣਾਏ ਨਹੀਂ ਰਹੀ, ਪਤਾ ਨਹੀਂ ਕੀ ਚੱਕਰ ਹੈ। ਔਰ ਸਾਡੇ ਇੱਕ ਮਕਾਨ ਵੀ ਪਾਸ ਹੋਏ ਪਏ ਆ ਪੱਕੇ, ਇਹ ਵੀ ਨਗਰ ਨਿਗਮ ਪਿੱਛੇ ਹਟ ਰਿਹਾ। ਡੀਸੀ ਨੇ ਸਾਡੇ ਪਾਸ ਕਰੇ ਹੋਏ ਆ, ਡੀਸੀ ਕਹਿੰਦੇ ਬਣਾਓ, ਇਹ ਨਗਰ ਨਿਗਮ ਪਿੱਛੇ ਹਟ ਰਿਹਾ। ਨਾਲੇ ਮਿੱਤਲ ਨੇ ਵੀ ਪਾਸ ਕੀਤੇ ਹੋਏ ਆ।
ਕਈ ਵਾਰੀ ਕੋਈ ਇਸ ਤਰ੍ਹਾਂ ਦੀ ਅੱਗ ਲੱਗਣ ਦੀ ਘਟਨਾ ਵਾਪਰਦੀ ਹੈ, ਇਸੇ ਕਰਕੇ ਕੋਈ ਗੱਡੀ ਵੀ
ਗੱਡੀ ਵੀ ਨਹੀਂ ਆਉਂਦੀ ਸਾਨੂੰ, ਬਹੁਤ ਪਰੇਸ਼ਾਨੀ। ਉਹ ਪਹਿਲਾਂ ਉਹ ਬਣਾਤਾ ਵਿਸ਼ਵਾਸ ਵਾਲਾ ਪੁਲ, ਉਹਦੀ ਕੀ ਲੋੜ ਸੀ? ਪਹਿਲਾਂ ਉੜੀਆ ਕਲੋਨੀ ਦਾ ਪੁਲ ਬਣਾਉਣਾ ਸੀ। ਜਦੋਂ ਅੱਗ ਲੱਗ ਜਾਂਦੀ ਹੈ ਵਾਰ-ਵਾਰ ਗਰਮੀ ਵਿੱਚ ਵੀ, ਇਹਨਾਂ ਨੂੰ ਪਤਾ ਵੀ ਪਹਿਲਾਂ ਇਹ ਪੁਲ ਬਣਾਉਣਾ ਚਾਹੀਦਾ, ਤੇ ਵਾਰ-ਵਾਰ ਉਹ ਪਹਿਲਾਂ ਵਿਸ਼ਵਾਸ ਵਾਲਾ ਬਣਵਾਤਾ ਸਰਕਾਰਾਂ ਨੇ ਵੀ ਪਹਿਲਾਂ ਇਹ ਪੁਲ ਪਾਸ ਹੋਇਆ, ਇਹ ਨਹੀਂ ਬਣਾ ਰਹੇ।
ਕੀ ਮੰਗ ਕਰਦੇ ਨੇ ਅੱਗ ਲੱਗ
ਵੀ ਇੱਕ ਤਾਂ ਸਾਡੇ ਮੰਗ ਹੈਗੀ ਇਹਨਾਂ ਨੂੰ ਕੋਈ ਉਹ ਮਿਲਣਾ ਚਾਹੀਦਾ ਰੋਜ਼ਾਨਾ, ਇੱਕ ਸਾਡਾ ਪੁਲ ਬਣਨਾ ਚਾਹੀਦਾ, ਇੱਕ ਸਾਡੀ ਕਲੋਨੀ ਬਣੇ ਪਹਿਲਾਂ ਵੀ। ਕਲੋਨੀ ਸਾਡੀ ਪਾਸ ਹੋਈ ਪਈ ਆ, 4 ਸਾਲ ਹੋ ਗਏ, ਪਰ 51 ਬਣਾ ਕੇ ਛੱਡ ਰਹੇ ਨਗਰ ਨਿਗਮ ਨੇ।